Waheguru ji ਕੀ ਫਤਿਹ। ਮੈਂ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ, ਤੇ ਤੁਸੀਂ ਦੇਖ ਰਹੇ ਹੋ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸੰਗਤ ਹੈ ਜਿਹੜੀ ਆਨੰਦਪੁਰ ਸਾਹਿਬ ਪਹੁੰਚ ਰਹੀ ਹੈ। ਬੜੀ ਹੀ ਮਨ ਖੁਸ਼ ਹੁੰਦਾ ਹੈ ਜਦੋਂ ਸੰਗਤ ਗੁਰੂ ਦਾ ਨਾਮ ਲੈ ਕੇ ਆਉਂਦੀ ਹੈ, ਸਤਿਨਾਮ ਵਾਹਿਗੁਰੂ ਦੇ ਟਰੈਲੀਆਂ ਦੇ ਵਿੱਚ ਸੰਗਤ ਹੈ ਜਿਹੜਾ ਨਾਮ ਲੈ ਕੇ ਆਉਂਦੀ ਹੈ। ਉੱਥੇ ਹੀ ਸੰਤਾਂ ਮਹਾਂਪੁਰਸ਼ਾਂ ਵਾਸਤੇ ਜਿਹੜੇ ਲੰਗਰ ਹੈ ਸੰਗਤਾਂ ਨੂੰ ਛਕਾਇਆ ਜਾਂਦਾ। ਸਾਡੇ ਵਿੱਚ ਬਾਬਾ ਅਵਤਾਰ ਸਿੰਘ ਜੀ ਜਿਹੜੇ, ਜਿਨ੍ਹਾਂ ਨੂੰ ਅਕਸਰ ਆਪਾਂ ਟਿੱਬੀ ਸਾਹਿਬ ਕਹਿੰਦੇ ਆ, ਹੈੱਡ ਕੋਟ ਪੁਰਾਣ ਜਿਹੜਾ ਗੁਰਦੁਆਰਾ ਸਾਹਿਬ ਹੈ ਇਹਨਾਂ ਦਾ, ਉੱਥੋਂ ਤੋਂ ਵਿਸ਼ੇਸ਼ ਤੌਰ 'ਤੇ ਹਰ ਸਾਲ ਦੀ ਤਰ੍ਹਾਂ ਵੱਡੇ ਹੀ ਸਮਾਗਮ ਹੈ ਜਿਹੜੇ ਇਹਨਾਂ ਦੁਆਰੇ ਕੀਤੇ ਜਾਂਦੇ ਆ। ਤੇ ਬਾਬਾ ਜੀ ਅੱਜ ਫਿਰ ਸਾਡੇ ਵਿੱਚ ਰੂਬਰੂ ਹੈ। ਬਾਬਾ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰੀਆਂ ਹੀ ਸਿੱਖ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ, ਕਿਉਂਕਿ ਜੇ ਹੋਲਾ ਮਹੱਲਾ ਇਹ ਸਿੱਖਾਂ ਦਾ ਇੱਕ ਕੌਮੀ ਤਿਉਹਾਰ ਵੀ ਹੈ ਅਤੇ ਇਤਿਹਾਸ ਦੇ ਨਾਲ ਇਹਦਾ ਜੋ ਹੈ ਗੂੜ੍ਹਾ ਸੰਬੰਧ ਵੀ ਜੁੜਿਆ ਹੋਇਆ ਹੈ। ਕਿਉਂਕਿ ਜੇ ਆਪਾਂ ਹੋਲੀ ਦਾ ਪਿੱਛੇ ਇਤਿਹਾਸ ਦੇਖੀਏ ਤਾਂ ਪੁਰਾਤਨ ਗ੍ਰੰਥਾਂ ਦੇ ਅਨੁਸਾਰ ਹੋਲੀ ਜਿਹੜੀ ਸ਼ੁਰੂ ਹੋਈ ਉਹ ਹੋਲਕਾ ਤੋਂ ਮੰਨੀ ਜਾਂਦੀ ਆ। ਜੋ ਹੋਲਕਾ ਸੀ ਹਰਨਾਕਸ਼ ਦੀ ਉਹ ਭੈਣ ਸੀ ਅਤੇ ਪ੍ਰਹਿਲਾਦ ਦੀ ਜੋ ਬੂਆ ਲੱਗਦੀ ਸੀ। ਹਰਨਾਕਸ਼ ਨੇ ਪਰਮੇਸ਼ਰ ਦੀ ਬੜੀ ਬੰਦਗੀ ਕੀਤੀ। ਬੰਦਗੀ ਕਰਨ ਤੋਂ ਬਾਅਦ ਪਰਮੇਸ਼ਰ ਨੇ ਖੁਸ਼ ਹੋ ਕੇ ਕਿਹਾ ਕਿ ਜੋ ਮੰਗ ਮੰਗਣਾ, ਪਰ ਪਰਮੇਸ਼ਰ ਦੀ ਕਿਰਪਾ ਨਾਲ ਰੱਖ ਲਓ, ਦਿਮਾਗ ਦਾ ਦੂਜੇ ਪਾਸੇ ਜਾਣਾ। ਐਸੀ ਚੀਜ਼ ਮੰਗ ਲਈ ਪਰਮੇਸ਼ਰ ਤੋਂ ਕਿ ਨਾ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਧਰਤੀ 'ਤੇ ਮਰਾਂ, ਨਾ ਆਕਾਸ਼ 'ਤੇ ਮਰਾਂ, ਨਾ ਕਿਸੇ ਜੀਵ ਤੋਂ ਮਰਾਂ, ਨਾ ਕਿਸੇ ਹਥਿਆਰ ਤੋਂ ਮਰਾਂ। ਮੌਤ ਨੂੰ ਕਾਬੂ ਕਰਨ ਦੇ ਲਈ ਮਹਾਰਾਜ ਤੋਂ ਵਰ ਮੰਗ ਲਏ, ਪਰ ਸੰਸਾਰ ਦੇ ਵਿੱਚ ਕੋਈ ਸਥਿਰ ਨਹੀਂ ਰਿਹਾ। ਮਨ ਦੇ ਵਿੱਚ ਹੰਕਾਰ ਪੈਦਾ ਹੋ ਗਿਆ ਅਤੇ ਐਲਾਨ ਕਰ ਦਿੱਤਾ ਕਿ ਜਲੇ ਵੀ ਹਰਨਾਕਸ਼, ਥਲੇ ਵੀ ਹਰਨਾਕਸ਼, ਵੀ ਜਿੱਥੋਂ ਹੈ ਸਭ ਹਰਨਾਕਸ਼ ਦਾ ਹੈ। ਪਰਮੇਸ਼ਰ ਨੂੰ ਭੁੱਲ ਗਿਆ ਆਪ ਵੀ ਅਤੇ ਲੋਕਾਂ ਨੂੰ ਵੀ ਭੁਲਾਉਣ ਦਾ ਯਤਨ ਕੀਤਾ।
ਪਰ ਪਰਮੇਸ਼ਰ ਨੂੰ ਹੰਕਾਰ ਨਹੀਂ ਭਾਉਂਦਾ। ਘਰ ਦੇ ਵਿੱਚ ਪ੍ਰਹਿਲਾਦ ਪੈਦਾ ਹੋਇਆ। ਪ੍ਰਹਿਲਾਦ ਨੇ ਬਚਪਨ ਤੋਂ ਹੀ ਜਿੱਥੇ ਜਦੋਂ ਸਕੂਲ ਗਿਆ, ਤਖਤੀਆਂ 'ਤੇ ਹਰਨਾਕਸ਼ ਲਿਖਿਆ ਜਾਂਦਾ ਸੀ, ਪਰ ਪ੍ਰਹਿਲਾਦ ਨੇ ਬੱਚਿਆਂ ਨੂੰ ਕਿਹਾ ਕਿ ਜਲੇ ਵੀ ਪਰਮੇਸ਼ਰ ਹੈ, ਥੱਲੇ ਵੀ ਪਰਮੇਸ਼ਰ ਹੈ, ਹਰਨਾਕਸ਼ ਕੁਝ ਨਹੀਂ ਹੈ। ਇਸ ਗੱਲ ਦੀ ਸ਼ਿਕਾਇਤ ਅਧਿਆਪਕ ਨੇ ਹਰਨਾਕਸ਼ ਨੂੰ ਕੀਤੀ। ਲੰਮੀ ਗੱਲ ਨਾ ਕਰਦੇ ਹੋਏ ਪ੍ਰਹਿਲਾਦ ਨੂੰ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਜੋ ਹੋਲਕਾ ਸੀ, ਉਹਨੂੰ ਵੀ ਵਰ ਪ੍ਰਾਪਤ ਹੋਇਆ ਸੀ ਅਗਨੀ ਤੋਂ ਕਿ ਉਹਦੇ ਪਾਸ ਇੱਕ ਦੁਸ਼ਾਲਾ ਸੀ, ਛਾਲ ਰੱਖ ਲਓ। ਜਦੋਂ ਲੈ ਲੈਂਦੀ ਸੀ, ਅੱਗ ਉਹਦੇ 'ਤੇ ਅਸਰ ਨਹੀਂ ਕਰਦੀ ਸੀ, ਤੇ ਉਹਨੂੰ ਲੈ ਕੇ ਅੱਗ ਦੇ ਵਿੱਚ ਬਹਿ ਗਈ। ਪਰ ਪਰਮੇਸ਼ਰ ਨੇ ਆਪਣੇ ਭਗਤਾਂ ਦੀ ਰੱਖਣੀ ਹੁੰਦੀ ਹੈ। ਮਹਾਰਾਜ ਨੇ ਗੁਰਬਾਣੀ ਵਿੱਚ ਵੀ ਦਰਜ ਕਰ ਦਿੱਤਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਮਹਾਰਾਜ ਆਪਣੇ ਭਗਤਾਂ ਦੀ ਪੈਜ ਰੱਖਦਾ। ਜੋ ਸੀ ਅੱਗ ਦੇ ਨਾਲ ਹੋਲਕਾ ਜਲ ਗਈ ਤੇ ਪ੍ਰਹਿਲਾਦ ਦਾ ਬਾਲ ਵਿੰਗਾ ਨਹੀਂ ਹੋਇਆ। ਉਸ ਹੋਲਕਾ ਤੋਂ ਫਿਰ ਹੋਲੀ ਸ਼ੁਰੂ ਹੋਈ। ਹੋਲੀ ਨੇ ਆਪਣੇ ਬੜੇ ਰੂਪ ਬਦਲੇ। ਇੱਕ ਲੱਠ ਮਾਰ ਹੋਲੀ ਵੀ ਸ਼ੁਰੂ ਹੋਈ। ਲਾਠੀ ਮਾਰ ਕੇ ਸਿਰ ਪਾੜ ਦੇਣਾ, ਲਹੂ ਲੁਹਾਨ ਕਰ ਦੇਣਾ, ਉਹਦੀ ਹੋਲੀ ਖੇਲਣੀ। ਫਿਰ ਗੰਦਗੀ ਦੀ ਹੋਲੀ ਵੀ ਸ਼ੁਰੂ ਹੋਈ, ਕਿਤੇ ਗੰਦ ਸਿੱਟਣਾ, ਕੂੜਾ ਸਿੱਟਣਾ, ਤਰ੍ਹਾਂ ਤਰ੍ਹਾਂ ਦੀਆਂ ਹੋਲੀਆਂ ਹੋਈਆਂ। ਰੰਗ ਵਾਲੀ ਹੋਲੀ ਸ਼ੁਰੂ ਹੋਈ। ਪਰ ਇਹ ਸਾਰੇ ਸਰੂਪਾਂ ਨੂੰ ਦੇਖਦੇ ਹੋਏ ਮਹਾਰਾਜ ਅਨੰਦਪੁਰ ਸਾਹਿਬ ਆਪਣੀ 1.75 ਸਾਲ ਦੀ ਉਮਰ ਦੇ ਵਿੱਚੋਂ 29 ਸਾਲ ਇਸ ਅਨੰਦਪੁਰ ਸਾਹਿਬ ਦੇ ਵਿੱਚ ਰਹੇ। ਮਹਾਰਾਜ ਨੇ ਫਿਰ ਹੋਲੀ ਤੋਂ ਹੋਲਾ ਬਣਾ ਦਿੱਤਾ ਤੇ ਹੋਲੇ ਦਾ ਜੋ ਸੰਬੰਧ ਸੀ, ਉਹ ਸਿੱਖਾਂ ਦੇ ਨਾਲ ਵੀਰਤਾ ਦਾ, ਸੂਰਮਗਤੀ ਦਾ ਤੇ ਇੱਕ ਐਸਾ ਪਰਉਪਕਾਰ ਦਾ ਇਤਿਹਾਸ ਜੋੜ ਦਿੱਤਾ ਜੋ ਕਿ ਆਉਣ ਵਾਲੀਆਂ ਸਦੀਆਂ ਦੇ ਵਿੱਚ ਸਿੱਖਾਂ ਦੇ ਲਈ ਮਾਣ ਦੀ ਗੱਲ ਵੀ ਹੋਵੇਗੀ ਤੇ ਸਿੱਖਾਂ ਦੇ ਲਈ ਇੱਕ ਉਪਦੇਸ਼ ਦੀ ਗੱਲ ਵੀ ਹੋਵੇਗੀ, ਕਿਉਂਕਿ ਮੁਗਲਾਂ ਦਾ ਰਾਜ ਸੀ, ਅੱਤ ਸਿਖਰਾਂ 'ਤੇ ਰਾਜ ਸੀ। ਮੁਗਲਾਂ ਦੇ ਕਰਿੰਦੇ ਨਵਾਬ ਛੋਟੇ ਛੋਟੇ ਧੀਆਂ ਭੈਣਾਂ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਦੇ ਸਨ। ਉਸੇ ਦੇ ਸਬੰਧ ਦੇ ਵਿੱਚ ਹੁਸ਼ਿਆਰਪੁਰ ਦੇ ਨੇੜੇ 12 ਬਸੀਆਂ ਪੈਂਦੀਆਂ, ਉੱਥੇ ਦਾ ਜਾਬਰ ਖਾਂ ਸੀ। ਉਹਨੇ ਦੇਵੀ ਦਾਸ ਦੀ ਲੜਕੀ ਦਾ ਡੋਲਾ ਖੋਹ ਲਿਆ। ਉਹਨੇ ਬੜੀਆਂ ਆਲੇ ਦੁਆਲੇ ਫਰਿਆਦਾਂ ਕੀਤੀਆਂ, ਕਿਸੇ ਨੇ ਉਹਦੀ ਨਾ ਸੁਣੀ, ਨਾ ਕੋਈ ਛਡਾਉਣ ਦੇ ਉਸ ਟਾਈਮ ਦੇ ਵਿੱਚ ਲਾਇਕ ਸੀ, ਨਾ ਕਿਸੇ ਪਾਸ ਤਾਕਤ ਸੀ। ਅਖੀਰ ਨੂੰ ਪੁੱਛਦਾ ਪੁਛਾਉਂਦਾ, ਘੁੰਮਦਾ ਘੁਮਾਉਂਦਾ, ਥੱਕ ਹਾਰ ਕੇ ਮਹਾਰਾਜ ਦਸ਼ਮੇਸ਼ ਪਿਤਾ ਜੀ ਦਰਬਾਰ ਵਿੱਚ ਆਇਆ। ਆ ਕੇ ਫਰਿਆਦ ਕੀਤੀ। ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਆਪਣੇ ਵੱਡੇ ਸਾਹਿਬਜ਼ਾਦਾ ਧੰਨ ਬਾਬਾ ਅਜੀਤ ਸਿੰਘ ਜੀ ਨੂੰ ਬੁਲਾਇਆ ਕਿ ਇਹਨਾਂ ਦੀ ਫਰਿਆਦ ਸੁਣੋ, ਇਹਨਾਂ ਦਾ ਹੱਕ ਦਿਵਾਓ, ਇਹਨਾਂ ਦੀ ਮਦਦ ਕਰੋ। ਸਾਹਿਬਜ਼ਾਦਾ ਅਜੀਤ ਸਿੰਘ ਦੀ ਉਹ ਵੱਡੀ ਲੜਾਈ ਪਹਿਲੀ ਸੀ।
ਉਹਨਾਂ ਨੇ 100 ਘੋੜ ਸਵਾਰ ਲਿੱਤਾ ਆਪਣੇ ਨਾਲ। ਰਾਤ ਨੂੰ ਉਹਨਾਂ ਨੇ ਚਾਲੇ ਪਾਏ, ਦੇਵੀ ਦਾਸ ਨੂੰ ਨਾਲ ਲਿੱਤਾ। ਅੰਮ੍ਰਿਤ ਵੇਲੇ ਸੁੱਤੇ ਪਏ ਨੂੰ ਜਾਫਰ ਖਾਨ ਨੂੰ ਜਿਉਂਦੇ ਨੂੰ ਫੜ ਲਿਆ। ਫੜ ਕੇ ਬੀਬੀ ਨੂੰ ਘੋੜੇ 'ਤੇ ਬਿਠਾਇਆ, ਉਹਨਾਂ ਨੂੰ ਪਹਿਲਾਂ ਭੇਜ ਦਿੱਤਾ। ਜਾਫਰ ਖਾਨ ਦੀਆਂ ਮੁਸਕਾਂ ਬੰਨ੍ਹ ਕੇ, ਹੱਥ ਪੈਰ ਬੰਨ੍ਹ ਕੇ, ਘੋੜੇ 'ਤੇ ਬੰਨ੍ਹ ਕੇ ਤੁਰ ਪਏ। ਮਾਲਪੁਰ ਦੇ ਨੇੜੇ ਹਮਲਾ ਹੋਇਆ, ਉਹ ਵੀ ਜਾਗ ਕੇ ਆ ਗਏ। ਜਦੋਂ ਜਾਗੇ ਵੀ ਹੈਗਾ ਕੁਛ ਹੋ ਗਿਆ। ਉੱਥੇ ਪੰਜ ਸਿੰਘ ਸ਼ਹੀਦ ਹੋਏ, ਜਿਨ੍ਹਾਂ ਦਾ ਗੁਰਦੁਆਰਾ ਬਣਿਆ ਸ਼ਹੀਦਾਂ ਦਾ ਮਾਲਪੁਰ ਦੇ ਚੜ੍ਹਦੇ ਪਾਸੇ। ਬੇਈਹਾਰਾਂ ਲੜਾਈ ਹੋਈ, ਸਤਲੁਜ ਦੇ ਕੰਢੇ ਆ ਕੇ ਉੱਥੇ ਵੀ ਸਿੰਘਾਂ ਸ਼ਹੀਦ ਹੋਏ, ਉੱਥੇ ਵੀ ਸਥਾਨ ਬਣਿਆ ਸ਼ਹੀਦਾਂ ਦਾ। ਉਸ ਜਾਫਰ ਖਾਂ ਜ਼ਾਲਮ ਨੂੰ ਲਿਆਂਦਾ ਗਿਆ। ਉੱਧਰ ਹੋਲੀ ਦਾ ਤਿਉਹਾਰ ਸੀ, ਆ ਗਿਆ। ਮਹਾਰਾਜ ਨੇ ਹੋਲੀ ਤੋਂ ਹੋਲਾ ਮਹੱਲਾ ਬਣਾ ਦਿੱਤਾ। ਹੋਲਾ ਜੋ ਮਹੱਲਾ ਹੈ ਅਰਬੀ ਦਾ ਸ਼ਬਦ ਹੈ, ਅਰਬੀ ਅਤੇ ਫਾਰਸੀ ਦੇ ਸ਼ਬਦ ਹਨ। ਹੋਲੇ ਦਾ ਮਹੱਲਾ ਮਤਲਬ ਹੁੰਦਾ ਹਮਲਾ ਕਰਨਾ, ਮਹੱਲੇ ਦਾ ਹੁੰਦਾ ਵੀ ਕਿਸ ਜਗ੍ਹਾ 'ਤੇ ਹਮਲਾ ਕਰਨਾ, ਜਗ੍ਹਾ ਦਾ। ਸੋ ਮਹਾਰਾਜ ਨੇ ਚਰਨ ਗੰਗਾ ਦੇ ਵਿੱਚ ਸਥਾਨ ਚੁਣਿਆ। ਉੱਥੇ ਮਹਾਰਾਜ ਨੇ ਆਪਣੀ ਫੌਜ ਨੂੰ ਦੋ ਹਿੱਸਿਆਂ 'ਚ ਵੰਡ ਦੇਣਾ, ਸ਼ਾਸਤਰਾਂ ਦੇ ਨਾਲ ਲੈਸ ਕਰਕੇ, ਜਿੱਥੇ ਘੋੜ ਸਵਾਰੀ, ਨੇਜਾਬਾਜੀ, ਤੇਜਾ, ਤੀਰ ਕਮਾਨ, ਸਾਰੇ ਜੰਗੀ ਅਭਿਆਸ ਕਰਾਉਣੇ। ਉੱਥੇ ਦੋ ਟੋਲੀਆਂ ਬਣਾ ਕੇ ਫੌਜ ਦੀ ਉਹਨਾਂ ਦੇ ਆਪਸ ਵਿੱਚ ਲੜਾਈ ਕਰਾਉਣੀ, ਮੁਕਾਬਲਾ ਕਰਾਉਣਾ। ਜਿਨ੍ਹਾਂ ਸਿੰਘਾਂ ਨੇ ਫਿਰ ਵਧੀਆ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਹੁੰਦਾ ਸੀ, ਜਿਹੜੀ ਫੌਜ ਜਿੱਤਦੀ ਉਹਨੂੰ ਇਨਾਮ ਬਖਸ਼ਿਸ਼ ਸਰੋਪੇ ਕਰਨੇ। ਜੰਗੀ ਅਭਿਆਸਾਂ ਸ਼ੁਰੂ ਕੀਤੀਆਂ। ਉਸ ਜਾਫਰ ਖਾਨ ਨੂੰ ਫਿਰ ਮਹਾਰਾਜ ਨੇ, ਦੱਸਦੇ ਹਨ ਇਤਿਹਾਸਕ ਸਰੋਤਾਂ ਅਨੁਸਾਰ, ਅੱਧਾ ਧਰਤੀ ਦੇ ਵਿੱਚ ਜਿਉਂਦੇ ਨੂੰ ਗੱਡ ਲਿਆ। ਗੱਡ ਕੇ ਫਿਰ ਸਿੰਘਾਂ ਨੇ ਤੀਰ ਮਾਰ ਮਾਰ ਕੇ ਉਹਨੇ ਜਿਉਂਦੇ ਨੂੰ ਉਹਦੇ ਚੀਥੜੇ ਉਡਾਏ, ਤਾਂ ਕਿ ਆਉਣ ਵਾਲੇ ਭਵਿੱਖ ਵਿੱਚ ਵੀ ਕੋਈ ਜ਼ਾਲਮ ਐਸੀਆਂ ਹਰਕਤਾਂ ਨਾ ਕਰ ਸਕੇ। ਸੋ ਮਹਾਰਾਜ ਨੇ ਰੰਗਾਂ ਦੀ ਹੋਲੀ ਤੋਂ, ਗੰਦਮੰਦ ਦੀ ਹੋਲੀ ਤੋਂ, ਲਾਠੀ ਮਾਰ ਦੀ ਹੋਲੀ ਤੋਂ ਇੱਕ ਸਿੱਖਾਂ ਨੂੰ ਐਸਾ ਮਾਣ ਦੇ ਦਿੱਤਾ ਕਿ ਸਿੰਘ ਉਹਦਾ ਜੰਗ ਦਾ ਅਭਿਆਸ ਵੀ ਕਰਨ, ਸ਼ਾਸਤਰਾਂ ਦੇ ਜੌਹਰ ਵੀ ਦਿਖਾਉਣ। ਪਰ ਅੱਜ ਸਾਡਾ ਜੋ ਗੁਰਸਿੱਖ ਹਨ, ਉਹ ਉਸ ਪਾਸੇ ਨੂੰ ਘੱਟ ਹਨ, ਨਾ ਦੀਵਾਨਾਂ ਦੇ ਵਿੱਚ ਬਹਿੰਦੇ ਹਨ, ਨਾ ਚਰਨ ਗੰਗਾ ਦੇ ਵਿੱਚ ਜਾ ਕੇ ਅਭਿਆਸ ਦੇਖਦੇ ਹਨ। ਬਹੁਤ ਤਰ੍ਹਾਂ ਦੀਆਂ ਘਾਟਾਂ ਆ ਗਈਆਂ, ਕਿਉਂਕਿ ਅਨੰਦਪੁਰ ਸਾਹਿਬ ਇਤਿਹਾਸਕ ਜੋ ਦੰਦ ਸੀਨਾ ਬਸੀਨਾ ਗੱਲ ਚਲੀ ਆਉਂਦੀ ਹੈ ਕਿ ਜਦੋਂ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਤਾਂ ਜਦੋਂ ਸ਼ਹੀਦੀ ਬਾਗ ਦੇ ਨੇੜੇ ਸਾਰਾ ਬਹੀਰ ਹੋਇਆ, ਆਨੰਦ ਕਿਲ੍ਹਾ ਛੱਡ ਕੇ ਸੰਗਤਾਂ ਨੇ ਬੈਰਾਗ ਕੀਤਾ। ਸਿੰਘਾਂ ਨੇ ਵੀ ਕਿਹਾ, ਮਹਾਰਾਜ ਆਪਾਂ ਅਨੰਦਪੁਰ ਸਾਹਿਬ ਕਦੋਂ ਆਵਾਂਗੇ? ਮਹਾਰਾਜ ਨੇ ਕਿਹਾ, ਭਾਈ ਹੋਰ ਆਪਾਂ ਜਦੋਂ ਕਦੋਂ ਮਰਜ਼ੀ, ਹਰ ਟਾਈਮ, ਮਹਾਰਾਜ ਤਾਂ ਹਰ ਟਾਈਮ ਹਾਜ਼ਰ ਨਾਜ਼ਰ ਆ, ਘਟ ਘਟ ਮੈਂ ਹਰਜੂ ਵਸੈ।
ਮਹਾਰਾਜ ਕਹਿੰਦੇ ਵੀ ਹੋਲੇ ਮਹੱਲੇ ਤੇ ਜ਼ਰੂਰ ਆਇਆ ਕਰਾਂਗੇ। ਇਹ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦਾ ਵਾਅਦਾ ਸਿੱਖਾਂ ਦੇ ਨਾਲ ਵੀ ਅਸੀਂ ਹੋਲੇ ਮਹੱਲੇ 'ਤੇ ਜ਼ਰੂਰ ਆਵਾਂਗੇ। ਹੁਣ ਮਹਾਰਾਜ ਹਰ ਜਗ੍ਹਾ 'ਤੇ ਵਿਆਪਕ ਆ, ਹਰ ਜਗ੍ਹਾ 'ਤੇ ਜਿਹੜਾ ਵੀ ਗੁਰਸਿੱਖ ਆਇਆ ਉਹ ਮਹਾਰਾਜ ਦੇ ਕੈਮਰੇ ਦੇ ਵਿੱਚ ਆ। ਸਮਝੋ ਵੀ ਕੋਈ ਗੁਰਸਿੱਖ ਆ ਕੇ ਕੋਈ ਸੰਗਤ ਕੀ ਕਰ ਰਹੀ ਆ, ਚੰਗਾ ਕਰ ਰਹੀ ਆ, ਮਾੜਾ ਕਰ ਰਹੀ ਆ, ਉਹ ਸਾਰਾ ਮਹਾਰਾਜ ਦੇ ਧਿਆਨ ਦੇ ਵਿੱਚ ਹੈ। ਪਰ ਬੜੀ ਖੁਸ਼ੀ ਦੀ ਗੱਲ ਆ ਕਿ ਕਈ ਸਾਲਾਂ ਤੋਂ ਹੋਲੇ ਦੇ ਵਿੱਚ ਹੁੱਲੜਬਾਜ਼ੀ ਹੁੰਦੀ ਸੀ। ਅਸੀਂ ਰਸਤੇ ਵਿੱਚ ਵੀ ਆਏ ਹਾਂ, ਹੋਲੇ ਵਿੱਚ ਵੀ ਦੇਖਿਆ। ਬੜੀ ਖੁਸ਼ੀ ਦੀ ਗੱਲ ਆ ਕਿ ਸਾਨੂੰ ਕਿਤੇ ਵੀ ਕੋਈ ਐਤਕੀ ਹੁੱਲੜਬਾਜ਼ੀ ਜਾਂ ਕੋਈ ਹੋਰ ਐਸੀ ਹਰਕਤ ਨਹੀਂ ਦਿਖੀ ਜਿਹੜੀ ਕਿ ਆਮ ਪਹਿਲਾਂ ਭਵਿੱਖ 'ਚ ਹੁੰਦੀ ਸੀ। ਸੋ ਅਸੀਂ ਵੀ ਵੀਡੀਓ ਪਾਈ, ਹੋਰ ਸੰਤਾਂ ਨੇ ਵੀ ਵੀਡੀਓ ਪਾਈ, ਨਿਹੰਗ ਸਿੰਘਾਂ ਨੇ ਵੀ ਵੀਡੀਓ ਪਾਈਆਂ, ਪ੍ਰਚਾਰ ਵੀ ਹੋਇਆ। ਗੁਰੂ ਕੇ ਲਾਹੌਰ ਵੀ ਅਸੀਂ ਸਭ ਤੋਂ ਪਹਿਲਾਂ ਭਾਸ਼ਣ ਦਿੱਤਾ, ਇਹਦੇ ਬਾਰੇ ਵਿਚਾਰ ਰੱਖੇ। ਉਹ ਸਿੱਖ ਸੰਗਤਾਂ ਨੇ ਉਹਦੇ 'ਤੇ ਫੁੱਲ ਚੜ੍ਹਾਏ। ਬੜੀ ਖੁਸ਼ੀ ਦੀ ਗੱਲ ਆ, ਮਹਾਰਾਜ ਦਸਵੇਂ ਪਾਤਸ਼ਾਹ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਸੋ ਉਸ ਹੋਲੇ ਨੂੰ ਮਨਾਉਣ ਦੇ ਲਈ ਸਿੱਖ ਸੰਗਤਾਂ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਜਾਂਦੀ। ਥਾਂ ਥਾਂ 'ਤੇ ਹਰੇਕ ਪਿੰਡ, ਭਾਵੇਂ ਛੋਟਾ ਭਾਵੇਂ ਕੋਈ ਵੱਡਾ, ਹਰੇਕ ਆਪਣੇ ਫਰਜ਼ ਨੂੰ ਪੂਰਾ ਕਰਦਾ ਹੋਇਆ ਹਰ ਤਰ੍ਹਾਂ ਦੇ ਨਾਲ ਸਿੱਖ ਸੰਗਤਾਂ ਨੂੰ ਘੇਰ ਘੇਰ ਕੇ, ਹੱਥ ਜੋੜ ਜੋੜ ਕੇ ਲੰਗਰ ਛਕਾਉਣ ਦੀ ਬੇਨਤੀ ਕਰ ਰਿਹਾ। ਇਹ ਸਾਰਾ ਕਿਹਦਾ ਪ੍ਰਤਾਪ ਹੈ? ਇਹ ਮਹਾਰਾਜ ਦਸਵੇਂ ਪਾਤਸ਼ਾਹ ਦਾ ਪ੍ਰਤਾਪ ਹੈ ਕਿ ਜਿਨ੍ਹਾਂ ਨੇ ਕਿ ਉਸ ਟਾਈਮ ਦੇ ਵਿੱਚ ਇੱਥੋਂ ਦੀ ਜਨਤਾ, ਇੱਥੋਂ ਦੇ ਵਸਨੀਕਾਂ ਨੂੰ, ਜਿਹੜੇ ਕਿ ਚਿੜੀ ਉੱਡਤੇ ਵੀ ਡਰ ਜਾਂਦੇ ਸਨ, ਕਰਦ ਦੇਖ ਕੇ ਵੀ ਡਰ ਜਾਂਦੇ ਸਨ, ਜਿਨ੍ਹਾਂ ਨੂੰ ਇੰਨਾ ਲਤਾੜਿਆ ਹੋਇਆ ਸੀ ਕਿ ਜੇ ਮੈਂ ਸਾਰੀਆਂ ਗੱਲਾਂ ਦੱਸਾਂ ਗੱਲ ਲੰਮੀ ਹੋ ਜਾਣੀ, ਕਿ ਹਰ ਪਹਿਲੂ ਤੋਂ ਇੱਥੇ ਦੀ ਜਨਤਾ ਨੇ ਲਤਾੜਿਆ ਹੋਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਸੰਸਕਾਰ ਤੋਂ ਬਾਅਦ ਸੀਸਗੰਜ ਤੇ ਜਗ੍ਹਾ 'ਤੇ, ਜਿੱਥੇ ਬੁੰਗਾ ਸਾਹਿਬ ਗੁਰਦੁਆਰਾ ਨਾਲ ਬਿਲਕੁਲ ਹੈ, ਸੀਸਗੰਜ ਦੇ ਵਿੱਚੇ ਆ, ਉੱਥੇ ਖੜ੍ਹ ਕੇ ਲਲਕਾਰਨਾ ਉਸ ਟਾਈਮ ਦੇ ਔਰੰਗਜ਼ੇਬ ਦੇ ਰਾਜ ਨੂੰ, ਜਿਨ੍ਹਾਂ ਦੇ ਪਾਸ ਉਸ ਟਾਈਮ ਦੇ ਵਿੱਚ ਰਾਜਿਆਂ ਦੀ ਫੌਜ ਤੋਂ ਬਿਨਾਂ 22 ਲੱਖ ਟ੍ਰੇਨਡ ਫੌਜ ਸੀ, ਘੋੜ ਸਵਾਰ ਪੈਦਲ, ਜਿਹੜੀ ਕਿ ਟ੍ਰੇਨਡ ਫੌਜ ਸੀ ਆਮ ਤੋਂ ਬਿਨਾਂ, ਰਾਜਿਆਂ ਦੀ ਫੌਜ ਤੋਂ ਬਿਨਾਂ 50,000 ਤੋਪਾਂ ਸਨ, ਜਿਹਦੇ ਵਿੱਚ 40,000 ਵੱਡੀਆਂ, 10 ਛੋਟੀਆਂ, ਤਕਰੀਬਨ ਵਰਲਡ ਦੀ ਮੰਨੀ ਹੋਈ ਤਾਕਤ ਸੀ ਮੁਗਲ ਸ਼ਾਸਕ। ਉਹਨੂੰ ਵੰਗਾਰਨਾ ਕਿ ਜ਼ੁਲਮ ਦਾ ਟਾਕਰਾ ਤੇਗ ਦੇ ਨਾਲ ਹੋਵੇਗਾ, ਇਹ ਕਿਸੇ ਬਿਰਲਾ ਹੀ ਉਦੋਂ ਮਰਦ ਕਰ ਸਕਦਾ ਸੀ, ਕਿਉਂਕਿ ਮੁਗਲਾਂ ਤੇਜ ਪ੍ਰਤਾਪ ਹੀ ਇੰਨਾ ਸੀ ਕਿ ਸਭ ਕੁਝ ਡਰਦਾ, ਬਿਸਕਦਾ ਤੱਕ ਤੇ ਬੋਲਦਾ ਤੱਕ ਨਹੀਂ ਸੀ। ਪਰ ਮਹਾਰਾਜ ਦਸਵੇਂ ਪਾਤਸ਼ਾਹ ਨੇ ਫਿਰ ਉਹਦੇ ਫੁੱਲ ਚੜਾਉਂਦੇ ਹੋਏ ਰਣਜੀਤ ਨਗਾਰੇ ਬਣਾਏ। ਪਹਿਲਾਂ ਹੀ ਮੈਂ ਦੱਸ ਚੁੱਕਿਆ ਕਿ ਜੰਗੀ ਅਭਿਆਸ ਕਰੇ, ਸ਼ਿਕਾਰ ਨੂੰ ਜਾਣਾ, ਚਰਨ ਗੰਗਾ ਦੇ ਵਿੱਚ ਘੋੜ ਸਵਾਰੀ, ਗੱਤਕੇਬਾਜ਼ੀ, ਨੇਜ਼ੇਬਾਜ਼ੀ, ਤੀਰ ਅੰਦਾਜ਼ੀ ਹੋਣੀ, ਇਹ ਸਾਰਾ ਕੁਛ ਉਸ ਗੁਲਾਮੀ ਨੂੰ ਲਾਹੁਣ ਦੇ ਲਈ ਸੀ। ਇਸ ਕਰਕੇ ਅੱਜ ਜੋ ਹੋਲਾ ਮਹੱਲਾ, ਉਹ ਬੜੀਆਂ ਸਿੱਖ ਸੰਗਤਾਂ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ। ਸੋ ਜਿਸ ਸਥਾਨ 'ਤੇ ਬੈਠੇ ਹੋ, ਇਹਦਾ ਵੀ ਮੈਂ ਤੁਹਾਨੂੰ ਇਤਿਹਾਸ ਦੱਸ ਦੇਵਾਂ ਕਿ ਇਹਨੂੰ ਪਹਿਲਾਂ ਰਾਗੀ ਬਾਗ ਕਿਹਾ ਜਾਂਦਾ ਸੀ। ਇੱਥੋਂ ਇੱਕ ਰਾਗੀ ਸੀ, ਜਿਹਦਾ ਕਿ ਅਜੇ ਵੀ ਪਰਿਵਾਰ ਦੇ ਉਹਨਾਂ ਦੇ ਕਬੀਲੇ ਦੇ ਰਹਿੰਦੇ ਆ। ਉਹ ਰਾਗੀ ਦਾ ਨਾਂ ਸੀ ਬਾਬਾ ਪ੍ਰੇਮ ਸਿੰਘ। ਰਾਗਾਂ ਦੇ ਵਿੱਚੋਂ ਬਹੁਤ ਹੀ ਮਾਹਰ ਸੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਅਹਿਲਕਾਰਾਂ ਨੂੰ ਪੁੱਛਿਆ ਇੱਕ ਵਾਰ ਵੀ ਕੋਈ ਐਸਾ ਰਾਗੀ ਹੈ ਜਿਹੜਾ ਰਾਗ ਪੜ੍ਹ ਕੇ ਉਹੋ ਜਿਹਾ ਮਾਹੌਲ ਪੈਦਾ ਕਰ ਦੇਵੇ। ਉਹਨਾਂ ਨੇ ਪਤਾ ਕੀਤਾ, ਦੱਸਿਆ ਕਿ ਇੱਕ ਅਨੰਦਪੁਰ ਸਾਹਿਬ ਵਿਖੇ ਰਾਗੀ ਹੈ ਬਾਬਾ ਪ੍ਰੇਮ ਸਿੰਘ, ਉਹ ਹੈ ਇਸ ਦੇ ਕਾਬਲ ਹੈ। ਮਹਾਰਾਜਾ ਰਣਜੀਤ ਸਿੰਘ ਇੱਥੇ ਆਏ, ਉਹਨਾਂ ਨੇ ਬੇਨਤੀ ਕੀਤੀ। ਬਾਬਾ ਪ੍ਰੇਮ ਸਿੰਘ ਨੇ ਕਿਹਾ ਕਿ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਚਿੱਟੇ ਬਸਤਰ ਪਾ ਕੇ ਆ ਜਿਓ। ਉਹਨਾਂ ਨੇ ਬਸੰਤ ਰਾਗ ਪੜ੍ਹਿਆ। ਬਸੰਤ ਰਾਗ ਦੇ ਨਾਲ ਜਿੰਨੇ ਬੈਠੇ ਸਨ ਸਾਰਿਆਂ ਦੇ ਕੱਪੜੇ ਬਸੰਤ ਰੰਗ ਦੇ ਹੋ ਗਏ। ਇਹ ਨਹੀਂ ਵੀ ਧੋਏ ਤੇ ਰੰਗ ਉਤਰ ਗਿਆ, ਪੱਕਾ ਰੰਗ ਚੜ੍ਹ ਗਿਆ। ਦੇਖੋ ਪਰਮੇਸ਼ਰ ਦੀ ਲੀਲਾ ਬਸੰਤ ਰਾਗ ਦੇ ਵਿੱਚ। ਫਿਰ ਕਿਹਾ ਸ਼ਾਮ ਨੂੰ ਆ ਜਿਓ। ਸ਼ਾਮ ਨੂੰ ਫਿਰ ਉਹਨਾਂ ਨੇ ਦੀਵੇ ਬਣਾ ਕੇ ਉਹਨਾਂ ਤੇਲ ਪਾ ਕੇ ਬੱਤੀਆਂ ਪਾ ਕੇ ਰੱਖਤੀਆਂ। ਫਿਰ ਉਹਨਾਂ ਨੇ ਦੀਪਕ ਰਾਗ ਪੜ੍ਹਿਆ, ਆਪਣੇ ਆਪ ਸਾਰਿਆਂ ਨੂੰ ਦੀਵਿਆਂ ਨੂੰ ਬਲ ਗਏ। ਸੋ ਬੜਾ ਮਹਾਰਾਜਾ ਰਣਜੀਤ ਸਿੰਘ ਖੁਸ਼ ਹੋਇਆ, ਬੜੀ ਉਹਨਾਂ ਨੇ ਆਓ ਭਗਤ ਕਰੀ। ਬਾਬਾ ਪ੍ਰੇਮ ਸਿੰਘ ਕਹਿੰਦੇ ਅਸੀਂ ਤੁਹਾਨੂੰ ਕੁਝ ਦੇਣਾ ਚਾਹੁੰਦੇ ਆ। ਉਹ ਕਹਿੰਦੇ ਸਾਨੂੰ ਤਾਂ ਲੋੜ ਹੀ ਨਹੀਂ। ਦੇਖੋ ਐਸੇ ਤਿਆਗੀ ਸੀ ਉਸ ਟਾਈਮ ਦੇ ਵਿੱਚ। ਹੁਣ ਟਾਈਮ ਹੁੰਦਾ ਕੋਈ ਮਾਤੜ ਲਾਲਚੀ ਹੁੰਦਾ ਵੀ ਕੁਛ ਮੰਗ ਲੈਂਦਾ। ਕਹਿੰਦੇ ਸਾਨੂੰ ਤਾਂ ਲੋੜ ਹੀ ਨਹੀਂ ਕਿਸੇ ਚੀਜ਼ ਦੀ। ਉਹ ਕਹਿੰਦਾ ਮੈਂ ਮੁਰੱਬਾ, ਉਦੋਂ ਜ਼ਮੀਨ ਹੁੰਦੀ ਸੀ ਮੁਰੱਬਾ 25 ਕਿੱਲਿਆਂ ਦੇ ਮੁਰੱਬਾ ਕਹਿੰਦੇ ਸੀ। ਅਤੇ ਉਹ ਕਹਿੰਦਾ ਮੈਨੂੰ ਨਹੀਂ ਲੋੜ ਹੈਗੀ। ਮਹਾਰਾਜਾ ਰਣਜੀਤ ਸਿੰਘ ਨੇ ਬੜੀ ਜਿੱਦ ਕੀਤੀ, ਬੜੀਆਂ ਮਿੰਨਤਾਂ ਕੀਤੀਆਂ। ਉਹ ਕਹਿੰਦੇ ਜੇ ਚੰਗਾ ਤਾਂ ਦੇਣੀ ਓ ਆ, ਕੇਸਗੜ੍ਹ ਸਾਹਿਬ ਦੇ ਨਾਂ ਲਵਾ ਦੇ, ਆਨੰਦਗੜ੍ਹ ਨੂੰ ਦੇ ਦੇ। ਫਿਰ ਜਿੱਥੇ ਆਪਾਂ ਬੈਠੇ ਹਾਂ ਇਸ ਟਾਈਮ ਰਾਗੀ ਬਾਗ ਦੇ ਵਿੱਚ, ਇਹ ਫਿਰ ਮਹਾਰਾਜਾ ਰਣਜੀਤ ਸਿੰਘ ਇੱਕ ਮੁਰੱਬਾ 25 ਕਿੱਲੇ ਲਵਾ ਗਿਆ। ਫਿਰ ਅਨੰਦਪੁਰ ਸਾਹਿਬ ਰੌਣਕਾਂ ਸ਼ੁਰੂ ਹੋ ਗਈਆਂ 1936 ਦੇ ਵਿੱਚ, ਕੇਸਗੜ੍ਹ ਸਾਹਿਬ ਦੀ ਸੇਵਾ ਸ਼ੁਰੂ ਹੋ ਗਈ। ਫਿਰ ਇਸ ਸਥਾਨ 'ਤੇ ਕਬਜ਼ੇ ਹੋਣੇ ਸ਼ੁਰੂ ਹੋ ਗਏ। ਬਾਬਾ ਜਵਾਲਾ ਸਿੰਘ ਨੇ ਇੱਥੇ ਲੰਗਰ ਸ਼ੁਰੂ ਕੀਤਾ ਅਤੇ ਬਾਬਾ ਸੰਤਾ ਸਿੰਘ ਜਿਹੜੇ ਕਿ ਹੁਣੇ 4 ਕੁ ਸਾਲ ਹੋਏ ਚੜ੍ਹਾਈ ਕਰਿਆ ਨੂੰ, ਉਹਨਾਂ ਨੇ ਇਸ ਸਥਾਨ ਨੂੰ ਫਿਰ ਆਬਾਦ ਕੀਤਾ। ਬਾਬਾ ਜਵਾਲਾ ਸਿੰਘ ਨੇ ਡਿਊਟੀ ਲਾਈ। ਅੱਜ ਤੋਂ ਤਕਰੀਬਨ ਮੇਰਾ ਖਿਆਲ ਆ ਵੀ ਇਹ 70 ਸਾਲ ਤੋਂ ਪਹਿਲਾਂ ਦਾ ਇੱਥੇ ਬੜਾ ਪੁਰਾਤਨ ਦਾ ਲੰਗਰ ਅਨੰਦਪੁਰ ਸਾਹਿਬ ਦੋ ਚਾਰ ਹੁੰਦੇ ਸੀ। ਬਾਬਾ ਜਵਾਲਾ ਸਿੰਘ ਨੇ ਲੰਗਰ ਚਲਾਇਆ। ਉਹਨਾਂ ਤੋਂ ਬਾਅਦ ਬਾਬਾ ਸ਼ਾਦੀ ਸਿੰਘ ਨੇ ਨੂੰ ਸੰਭਾਲ ਕੇ ਗਏ ਉਹ। ਬਾਬਾ ਖੁਸ਼ਹਾਲ ਸਿੰਘ ਜੀ ਹੁਣ ਦਾਸ ਉਸੇ ਪ੍ਰਥਾ ਨੂੰ ਬਾਬਾ ਜਵਾਲਾ ਸਿੰਘ ਨੇ ਸ਼ੁਰੂ ਕੀਤੀ ਨੂੰ ਅੱਗੇ ਚਲਾ ਰਹੇ ਆ। ਸੋ ਇਤਨੀ ਦੂਰ ਹੋਣ ਦੇ ਬਾਵਜੂਦ ਵੀ ਲੰਗਰ ਵਿੱਚ ਹਰ ਟਾਈਮ ਰੌਣਕ ਰਹਿੰਦੀ ਆ। ਅਤੇ ਨਾਲ ਹੀ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਅਨੁਸਾਰ ਡੇਰਾ ਮੋਇਆਂ ਦੀ ਮੰਡੀ ਆਬਾਦ ਹੋਇਆ 1962 ਦੇ ਵਿੱਚ।
ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਨਾਲ, ਉਹਨਾਂ ਦੇ ਨਾਮ ਵੀ ਬਾਬਾ ਪ੍ਰੇਮ ਸਿੰਘ ਜੀ ਜਿਨ੍ਹਾਂ ਨੇ ਆਬਾਦ ਕੀਤਾ, ਬਣਾਇਆ ਡੇਰਾ, ਉੱਥੇ ਵੀ ਉਹਨਾਂ ਦੇ ਹੁਕਮ ਅਨੁਸਾਰ ਅੱਜ 24 ਘੰਟੇ ਲੰਗਰ, ਜਦੋਂ ਕੋਈ ਮਰਜ਼ੀ ਆਵੇ, ਇਹ ਨਹੀਂ ਕਿ ਹੋਲੇ ਮਹੱਲੇ 'ਤੇ, ਜਦੋਂ ਵੀ ਕੋਈ ਮਰਜ਼ੀ ਆਵੇ, ਵਧੀਆ ਢੰਗ ਨਾਲ ਸਿੱਖ ਸੰਗਤਾਂ ਦੀ ਸੇਵਾ ਹੁੰਦੀ ਹੈ। ਸੋ ਉਪਰਾਲੇ ਕਰੀਦੇ ਆ ਕਿ ਮਹਾਰਾਜ ਨੇ ਸਾਡੇ 'ਤੇ ਐਡੇ ਪਰਉਪਕਾਰ ਕੀਤੇ, ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ, ਇੱਕ ਲੰਗਰ ਲਾ ਕੇ ਜੇ ਅਸੀਂ ਮਾਣ ਕਰੀਏ ਬੜੀ ਮਾੜੀ ਗੱਲ ਆ। ਮਹਾਰਾਜ ਨੇ ਤਾਂ ਪਰਿਵਾਰ ਹੀ ਸਾਡੇ ਵਾਸਤੇ ਵਾਰਤਾ, ਮਾਤਾ ਪਿਤਾ ਵਾਰਤੇ, ਚਾਰ ਸਾਹਿਬਜ਼ਾਦੇ ਵਾਰਤੇ, ਉਹ ਸਿੰਘ ਵਾਰਤੇ ਜਿਹੜੇ ਮਹਾਰਾਜ ਦਰਸ਼ਨ ਕਰਕੇ ਤ੍ਰਿਪਤ ਹੋ ਜਾਂਦੇ ਸਨ। ਉਹ ਸਿੰਘਾਂ ਦੀਆਂ ਕੁਰਬਾਨੀਆਂ ਜਿਨ੍ਹਾਂ ਨੇ 6-6 ਮਹੀਨੇ ਰੋਟੀ ਦਾ ਮੂੰਹ ਨਹੀਂ ਦੇਖਿਆ, ਪੈਰਾਂ 'ਚ ਜੁੱਤੀ ਨਹੀਂ ਸੀ ਹੁੰਦੀ, ਇਕੱਲਾ ਕਛਹਿਰਾ ਹੁੰਦਾ ਸੀ ਤੇੜ, ਸਿਰ 'ਤੇ ਦਮਾਲਾ ਹੁੰਦੇ ਸੀ, ਉਹ ਵੀ ਪਾਟੇ ਵੇ। ਉਹਨਾਂ ਸਿੰਘਾਂ ਨੇ ਕੁਰਬਾਨੀਆਂ ਕਰਕੇ ਅੱਜ ਸਿੱਖ ਜਗਤ ਹੈ ਜੋ ਉਹ ਪ੍ਰਫੁੱਲਤ ਹੈ। ਅੱਜ ਜਿੱਥੇ ਵੀ ਕੋਈ ਸਿੱਖ ਬੈਠਾ, ਭਾਵੇਂ ਪਤਾਲ 'ਚ ਬੈਠਾ, ਭਾਵੇਂ ਆਕਾਸ਼ 'ਚ ਬੈਠਾ, ਚੰਗੀ ਰੋਟੀ ਖਾ ਰਿਹਾ, ਚੰਗਾ ਰਹਿਣ ਸਹਿਣ ਅਸੀਂ ਗੁਰਸਿੱਖ ਦਾ। ਇਹ ਸਭ ਮਹਾਰਾਜ ਦੀਆਂ, ਦਸ਼ਮੇਸ਼ ਪਿਤਾ ਜੀ ਦੀਆਂ ਕੀਤੀਆਂ ਬਖਸ਼ਿਸ਼ਾਂ ਹਨ। ਜੇ ਅਸੀਂ ਉਹਨਾਂ ਨੂੰ ਭੁਲਾਵਾਂਗੇ ਤਾਂ ਅਕਿਰਤ ਘਾਣ ਹੋਵਾਂਗੇ, ਅਕਿਰਤ ਘਾਣ ਨੂੰ ਕਿਤੇ ਥਾਂ ਨਹੀਂ ਹੈਗੀ। ਇਸ ਕਰਕੇ ਅਸੀਂ ਗੁਰੂ ਕੇ ਸਿੱਖ ਬਣੀਏ। ਸੋ ਜਿੰਨੇ ਵੀ ਇੱਥੇ ਅਨੰਦਪੁਰ ਸਾਹਿਬ ਆਏ ਆ, ਸਾਰਿਆਂ ਦਾ ਫਰਜ਼ ਬਣਦਾ ਕਿ ਉਹ ਗੁਰੂ ਵਾਲੇ ਬਣ ਕੇ ਜਾਣ, ਨਸ਼ਿਆਂ ਵਿਕਾਰਾਂ ਨੂੰ ਛੱਡ ਕੇ ਜਾਣ ਅਤੇ ਗੁਰੂ ਕੀ ਪੌਲ ਲੈ ਕੇ ਜਾਣ, ਤਾਂ ਕਿ ਮਹਾਰਾਜ ਦਸ਼ਮੇਸ਼ ਪਿਤਾ ਜੀ ਉਹ ਸਿੰਘ ਸ਼ਹੀਦ ਜਿਨ੍ਹਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਅੱਜ ਅਸੀਂ ਚੰਗੇ ਮਕਾਨਾਂ 'ਚ, ਚੰਗੀਆਂ ਸਾਡੇ ਪਾਸ ਗੱਡੀਆਂ, ਚੰਗਾ ਰਹਿਣ ਸਹਿਣ ਆ, ਉਹ ਵੀ ਖੁਸ਼ ਹੋ ਸਕਣ ਕਿ ਗੁਰੂ ਕੀ ਜੋ ਸੰਗਤ ਹੈ ਉਹ ਸਾਨੂੰ ਯਾਦ ਕਰਦੀ ਹੈ, ਗੁਰੂ ਸਾਹਿਬ ਦੇ ਪਾਏ ਪੂਰਨਿਆਂ 'ਤੇ ਚੱਲਦੀ ਹੈ, ਗੁਰੂ ਵਾਲੇ ਬਣਨ ਦੇ ਲਈ ਤਤਪਰ ਹਨ। ਸੋ ਹੋਲਾ ਮਹੱਲਾ ਮਨਾਉਣ ਦਾ ਫਾਇਦਾ ਇਹ ਨਹੀਂ ਹੈਗਾ ਕਿ ਆ ਕੇ ਅਸੀਂ ਪਰਖ ਕਰੀਏ ਕਿਹੜੇ ਲੰਗਰ 'ਚ ਕਿਹੜਾ ਸਵਾਦਲੀ ਚੀਜ਼ ਬਣੀ ਵੀ ਆ, ਕਿਹੜੇ ਲੰਗਰ 'ਚ ਕਿਆ ਬਣਿਆ ਵਾ ਹੈ, ਕਿਹਨੇ 'ਚ ਕਿਹੜਾ ਸੂਟ ਪਾਇਆ ਵਾ, ਕਿਹਨੇ ਕਿਆ ਕਰਿਆ ਵਾ। ਇਹ ਚੀਜ਼ਾਂ ਨਹੀਂ ਪਰਖਣੀਆਂ ਅਸੀਂ। ਪਰਖਣਾ ਤਾਂ ਇਹੀ ਆ ਕਿ ਗੁਰੂ ਮਹਾਰਾਜ ਦਾ ਕੀ ਇਤਿਹਾਸ ਆ, ਗੁਰੂ ਮਹਾਰਾਜ ਨੇ ਸਾਡੇ ਲਈ ਕੀ ਕੁਝ ਕੀਤਾ, ਗੁਰੂ ਸਾਹਿਬ ਤੋਂ ਪਹਿਲਾਂ ਸਿੱਖਾਂ ਦੀ, ਇੱਥੋਂ ਦੇ ਵਾਸੀਆਂ ਦੀ ਦਸ਼ਾ ਕੀ ਸੀ, ਹਜ਼ਾਰਾਂ ਸਾਲਾਂ ਦੀ ਗੁਲਾਮੀ ਕਿਹਨੇ ਤੋੜੀ? ਗੁਰੂ ਸਾਹਿਬ ਨੇ। ਸੁੱਖ ਆਰਾਮ ਕਿਹਨੇ ਦਿੱਤਾ? ਗੁਰੂ ਸਾਹਿਬ ਨੇ। ਇਸ ਕਰਕੇ ਅਸੀਂ ਉਹਨਾਂ ਦੇ ਪੂਰਨਿਆਂ 'ਤੇ ਚੱਲੀਏ। ਹੋਲਾ ਮਹੱਲਾ ਹੋਵੇ ਭਾਵੇਂ, ਭਾਵੇਂ ਸ਼ਹੀਦੀ ਦਿਹਾੜੇ ਹੋਣ, ਨਿਮਰਤਾ ਦੇ ਨਾਲ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀਏ, ਸੇਵਾ ਕਰੀਏ। ਅਫਸੋਸ ਦੀ ਗੱਲ ਉਦੋਂ ਹੁੰਦੀ ਆ ਜਦੋਂ ਪਿਛਲੇ ਸਾਲ ਇੱਕ ਚੈਨਲ ਵਾਲੇ ਨੇ ਇੱਕ ਬੀਬੀ ਦੀ ਇੰਟਰਵਿਊ ਲਿੱਤੀ ਫਤਿਹਗੜ੍ਹ ਸਾਹਿਬ, ਪੁੱਛਿਆ ਕਿ ਤੁਸੀਂ ਇੱਥੇ ਕਾਹਦੇ ਵਾਸਤੇ ਆਏ ਹੋ? ਨਾ ਉਹਨੂੰ ਸਾਹਿਬਜ਼ਾਦਿਆਂ ਦੇ ਨਾਂ ਯਾਦ, ਨਾ ਇਹਨੂੰ ਪਤਾ ਇੱਥੇ ਕਿਆ ਹੋਇਆ। ਉਹ ਮੂੰਹ ਲੁਕਾਉਂਦੀ ਭੱਜ ਗਈ। ਬੜੀ ਉਸ ਟਾਈਮ ਇਕੱਲੀ ਬੀਬੀ ਨੂੰ ਸ਼ਰਮ ਨਹੀਂ ਆਈ, ਦੇਖਣ ਵਾਲੇ ਗੁਰਸਿੱਖਾਂ ਨੂੰ ਵੀ ਸ਼ਰਮ ਆਈ ਕਿ ਅਸੀਂ ਫਤਿਹਗੜ੍ਹ ਸਾਹਿਬ ਇਹ ਕੁਝ ਕਰਨ ਜਾਂਦੇ ਹਾਂ। ਇਸ ਕਰਕੇ ਅਨੰਦਪੁਰ ਸਾਹਿਬ ਦਾ ਵੀ ਸਾਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਨੇ 19 ਜੂਨ 1665 ਨੂੰ ਮੰਡੇ ਜੋ ਬਿਲਾਸਪੁਰ ਸੀ, ਉੱਥੇ ਦਾ ਰਾਜਾ ਦੀਪ ਚੰਦ ਉਹਦੀ ਰਾਣੀ ਚੰਪਾ ਤੋਂ 75,000 ਦੀ ਜਗ੍ਹਾ ਮੁੱਲ ਲੈ ਕੇ ਅਨੰਦਪੁਰ ਸਾਹਿਬ ਨੂੰ ਵਸਾਉਣਾ ਕੀਤਾ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਾਅਦ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਲ੍ਹੇ ਬਣਾ ਕੇ, ਗੁਰੂ ਸਾਹਿਬ ਦੇ ਸਥਾਨ ਬਣਾ ਕੇ ਇਹਨੂੰ ਚਾਰ ਚੰਨ ਲਾਏ। ਸੋ ਅੱਜ ਕੋਈ ਵੀ ਗੁਰਸਿੱਖ ਆ, ਕਿਤੇ ਵੀ ਵਰਲਡ ਵਿੱਚ ਬੈਠਾ, ਅਨੰਦਪੁਰ ਸਾਹਿਬ ਦਾ ਨਾਮ ਸੁਣ ਕੇ ਸੀਸ ਝੁਕਾ ਦਿੰਦਾ, ਕਿਉਂਕਿ ਗੁਰੂ ਨੇ ਇੱਥੇ ਉਹ ਖਾਲਸਾ ਪੰਥ ਸਾਜਿਆ ਜਿਹੜਾ ਕਿ ਗੁਰੂ ਦਸਵੇਂ ਪਾਤਸ਼ਾਹ ਨੂੰ ਅਕਾਲ ਪੁਰਖ ਨੇ ਹੁਕਮ ਕੀਤਾ ਸੀ ਕਿ ਖਾਲਸਾ ਪੰਥ ਸਾਜੋ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖਤਾ ਦੇ ਭਲੇ ਦੀ ਗੱਲ ਕਰੇਗਾ। ਅੱਜ ਕਿਤੇ ਵੀ ਗੱਲ ਹੋਵੇ, ਭਾਵੇਂ ਕਰੋਨਾ ਹੋਵੇ, ਭਾਵੇਂ ਹੜ੍ਹਾਂ ਦੀ ਗੱਲ ਹੋਵੇ, ਭਾਵੇਂ ਵਰਲਡ ਦੇ ਵਿੱਚ ਸੁਨਾਮੀ ਲਹਿਰਾਂ ਦੀ ਗੱਲ ਹੋਵੇ, ਖਾਲਸਾ ਪੰਥ ਤਤਪਰ ਹੋ ਕੇ ਹਰੇਕ ਜਗ੍ਹਾ 'ਤੇ ਮਜਲੂਮਾਂ ਦੀ ਬਾਂਹ ਫੜਦਾ, ਦੁਖੀਆਂ ਦਾ ਦਰਦ ਵੰਡਾਉਂਦਾ। ਸੋ ਇਸ ਗੱਲ ਨੂੰ ਮੁੱਖ ਰੱਖਦੇ ਅਮਰੀਕਾ ਵਰਗੇ ਦੇਸ਼ ਨੂੰ ਵੀ ਕਹਿਣਾ ਪੈ ਗਿਆ ਸੀ ਸੁਨਾਮੀ ਲਹਿਰਾਂ ਦੇ ਵਿੱਚ ਕਿ ਜਿੱਥੇ ਨਿਸ਼ਾਨ ਸਾਹਿਬ ਝੁਲਦਾ ਉੱਥੇ ਚਲੇ ਜਾਓ, ਉੱਥੇ ਤੁਹਾਨੂੰ ਰੋਟੀ ਵੀ ਮਿਲੇਗੀ, ਕੱਪੜਾ ਵੀ ਮਿਲੇਗਾ ਅਤੇ ਰਹਿਣ ਦੇ ਲਈ ਜਗ੍ਹਾ ਮਿਲੇਗੀ। ਸਭ ਤੋਂ ਵਰਲਡ ਵਿੱਚ ਸ਼ਕਤੀਸ਼ਾਲੀ ਦੇਸ਼, ਆਰਥਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ ਉਹ ਪਾਵਰਫੁਲ ਦੇਸ਼ ਦੇ ਮੂੰਹੋਂ ਇਹ ਗੱਲ ਕਹਿਣੀ ਕਿ ਸਿੱਖਾਂ ਦੇ ਗੁਰਦੁਆਰੇ ਚੱਲ ਜਾਓ, ਤੁਹਾਨੂੰ ਸਭ ਕੁਛ ਮਿਲੇਗਾ। ਇਹ ਕਿਹਦੀ ਦੇਣ ਹੈ? ਦਸਵੇਂ ਪਾਤਸ਼ਾਹ ਦੀ ਦੇਣ ਹੈ। ਇਸ ਕਰਕੇ ਅਸੀਂ ਅਨੰਦਪੁਰ ਸਾਹਿਬ ਆਏ ਹਾਂ। ਸੋ ਸੀਸ ਝੁਕਾਈਏ, ਮਹਾਰਾਜ ਦਾ ਸ਼ੁਕਰਾਨਾ ਕਰੀਏ ਕਿ ਮਹਾਰਾਜ ਤੈਂ ਸਾਨੂੰ ਅਨੰਦਪੁਰ ਸਾਹਿਬ ਦਰਸ਼ਨ ਬਖਸ਼ੇ ਆ, ਸਾਨੂੰ ਗੁਰੂ ਵਾਲੇ ਵੀ ਬਣਾਓ, ਸਾਨੂੰ ਆਪਣੇ ਪੁੱਤਰ ਬਣਾ ਕੇ ਜੀਣ ਦਾ ਸਾਨੂੰ ਸੁਭਾਗ ਪੈਦਾ ਕਰੋ। ਸੋ ਮੈਂ ਜੀ ਸਟਾਰ ਦਾ ਬੜਾ ਧੰਨਵਾਦੀ ਹਾਂ, ਜਿਹੜੇ ਕਿ ਮੇਲੇ ਦੇ ਵਿੱਚ ਤੁਰ ਤੁਰ ਕੇ ਕਵਰਿੰਗ ਕਰ ਰਹੇ ਆ। ਭਾਵੇਂ ਕੋਈ ਵੀ ਮੌਕਾ ਹੋਵੇ, ਹੜ੍ਹਾਂ ਦਾ ਹੋਵੇ, ਕਿਸੇ ਹੋਰ ਆਫਤਾਂ ਦਾ ਹੋਵੇ, ਕਿਸਾਨੀ ਮੋਰਚੇ ਦੀ ਗੱਲ ਹੋਵੇ ਅਤੇ ਕਿਸੇ ਕਰੋਨੇ ਦੀ ਗੱਲ ਹੋਵੇ। ਕਰੋਨੇ 'ਚ ਮਾਂ ਨੇ ਪੁੱਤ ਨੂੰ ਨਹੀਂ ਸੰਭਾਲਿਆ, ਪਰ ਸਾਡੇ ਚੈਨਲ ਵਾਲਿਆਂ ਨੇ ਫਿਰ ਫਿਰ ਕੇ ਕਵਰਿੰਗ ਕਰਕੇ ਕਿਸੇ ਵੀ ਘਾਟ ਨਹੀਂ ਰਹਿਣ ਦਿੱਤੀ, ਜਿੱਥੇ ਲੋੜ ਸੀ ਉੱਥੇ ਪਹੁੰਚਾਈਆਂ ਚੀਜ਼ਾਂ। ਸੋ ਜੀ ਸਟਾਰ ਦੇ ਨੁਮਾਇੰਦੇ, ਉਹਨਾਂ ਦੇ ਮਾਲਕ ਕਰਤਾ ਧਰਤਾ ਆਪ ਇੱਥੇ ਆਏ ਹਨ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਿੰਘ ਸੰਗਤਾਂ ਵੱਲੋਂ ਉਹਨਾਂ ਦਾ ਧੰਨਵਾਦ, ਆਪਣੇ ਵੱਲੋਂ ਸੰਤ ਬਾਬਾ ਬਖਸ਼ਾਲ ਸਿੰਘ ਜੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹੋਇਆ ਸਾਰੀ ਸਿੱਖ ਸੰਗਤ ਨੂੰ ਫੇਰ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਏ ਆ, ਗੁਰੂ ਵਾਲੇ ਬਣ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਹੀ ਵਧੀਆ ਬਾਬਾ ਜੀ ਨੇ ਵਿਚਾਰ ਸਾਂਝੇ ਕੀਤੇ ਆ ਔਰ ਉਹ ਇਤਿਹਾਸ ਦੇ ਪੰਨੇ ਸਾਡੇ ਨਾਲ ਸਰਵਣ ਕੀਤੇ ਆ, ਜਿਹੜੇ ਸਾਨੂੰ ਅੱਜ ਤੱਕ ਅਸੀਂ ਜਿਹੜੇ ਸਿੱਖ ਨੌਜਵਾਨ ਹੈ ਜਾਂ ਸਾਡੇ ਬੀਬੀਆਂ ਭੈਣਾਂ ਬਾਜ਼ਾਰਾਂ ਦੇ ਵਿੱਚ ਖਿਡੌਣੇ ਲੈ ਕੇ ਆਪਣੇ ਮਾਂ ਬਾਪ ਘਰਾਂ ਨੂੰ ਚਲੇ ਜਾਂਦੇ ਆ, ਉਹ ਕਦੀ ਵੀ ਜਿਹੜੇ ਇਤਿਹਾਸਕ ਗੁਰਦੁਆਰੇ ਜਾਂ ਕਿਤੇ ਵੀ ਜਿਹੜਾ ਗੁਰਦੁਆਰਾ ਸਾਹਿਬ ਅੱਜ ਕੱਲ੍ਹ ਹੋਲੇ ਮਹੱਲੇ ਦੇ ਜਿਹੜੇ ਸੰਬੰਧ ਦੇ ਵਿੱਚ ਹਰ ਇੱਕ ਜਿੱਥੇ ਲੰਗਰ ਲੱਗਿਆ ਹੋਇਆ, ਉੱਥੇ ਕੀਰਤਨ ਦਰਬਾਰ ਵੀ ਚੱਲਦੇ ਆ। ਇਹ ਗੱਲਾਂ ਸਾਨੂੰ ਤਾਂ ਹੀ ਸੁਣਨ ਨੂੰ ਮਿਲਦੀਆਂ ਜਦੋਂ ਕਿ ਆਪਾਂ ਕੀਰਤਨ ਦਰਬਾਰ ਦੇ ਅੰਦਰ ਜਾ ਕੇ ਬੈਠਾਂਗੇ ਜਾਂ ਉਹਨਾਂ ਨੂੰ ਗੱਲਾਂ ਸਰਵਣ ਕਰਾਂਗੇ। ਅੱਜ ਬਾਬਾ ਜੀ ਨੇ ਉਹ ਇਤਿਹਾਸ ਦੀਆਂ ਪੰਨੇ ਸਾਡੇ ਨਾਲ ਸਾਂਝੇ ਕੀਤੇ ਆ ਜਿਹੜੇ ਕਦੀ ਵੀ ਸਾਨੂੰ ਕਿਸੇ ਵੀ ਕਿਤਾਬਾਂ ਦੇ ਵਿੱਚ ਜਾਂ ਕਿਤੇ ਵੀ ਕਿਤੇ ਗਾਣੇ ਦੇ ਵਿੱਚ ਸਾਨੂੰ ਨਹੀਂ ਸੁਣਨ ਨੂੰ ਮਿਲਣਗੇ। ਉਹ ਤਾਂ ਸੁਣਨਗੇ ਜਦ ਇੱਦਾਂ ਦੀ ਅਸੀਂ ਧਾਰਮਿਕ ਸੰਸਥਾਵਾਂ ਦੇ ਨਾਲ, ਬਾਬਾ ਜੀ ਦੇ ਨਾਲ ਬੈਠ ਕੇ ਗੱਲ ਵਿਚਾਰ ਕਰਾਂਗੇ, ਤਾਂ ਹੀ ਸਾਨੂੰ ਉਹ ਜਿਹੜੇ ਪੰਨੇ ਸਰਵਣ ਕਰਨ ਨੂੰ ਮਿਲਦੇ ਆ। ਅਸੀਂ ਜੀ ਸਟਾਰ ਦੇ ਜਿਹੜੇ ਸਾਰੇ ਸਰੋਤੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੇ ਆ। ਵਧਾਈ ਤਾਂ ਕਿਉਂਕਿ ਸਾਡੇ ਨਾਲ ਸਾਨੂੰ ਮਹਾਰਾਜ ਦੀ ਬੜੀ ਅਪਾਰ ਕਿਰਪਾ, ਕਿਉਂਕਿ ਬਾਬਾ ਜੀ ਦੇ ਨਾਲ ਮਿਲਣਾ ਹੁੰਦਾ ਹੈ। ਹਰ ਵਾਰ ਕੋਈ ਨਾ ਕੋਈ ਨਵੀਂ ਚੀਜ਼ ਖੋਜ ਕਰਕੇ ਸਾਡੇ ਨਾਲ ਸਰਵਣ ਕਰਦੇ ਆ, ਤਾਂ ਕਿ ਅਸੀਂ ਸਿੰਘਾਂ ਦੇ ਨਾਲ ਸਰਵਣ ਕਰਾਉਂਦੇ ਹਾਂ। ਔਰ ਉੱਥੇ ਹੀ ਸਾਡੇ ਨਾਲ
ਗਿਆਨੀ ਤਰਸੇਮ ਸਿੰਘ ਜੀ, ਜੋ ਕਿ ਵਿਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰਦੇ ਆ, ਪੰਡਿਤ ਜੀ ਵੀ ਕਿਹਾ ਜਾਂਦਾ ਇਹਨੂੰ ਵਿਦਵਾਨ ਹੋਣ ਕਰਕੇ।
ਜੀ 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 ਜੀ, ਸਾਡੇ ਨਾਲ ਮਹਾਂਪੁਰਸ਼ਾਂ ਦੇ ਵਚਨ ਹੋਏ ਆ ਕਿ ਜਿਹਨਾਂ ਕਿ ਜਿਹੜੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚੋਂ ਵੀ ਸਾਡੇ ਮਹਾਂਪੁਰਸ਼ਾਂ ਦੇ ਨਾਲ ਜਿਹੜੇ ਅੱਜ ਪਹੁੰਚੇ ਆ। ਹਾਂਜੀ ਬਾਬਾ ਜੀ, ਤੁਹਾਡਾ ਕੀ ਕਹਿਣਾ ਜੀ ਹੋਲੇ ਮਹੱਲੇ ਨੂੰ ਲੈ ਕੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਬਹੁਤ ਵਿਸਥਾਰ ਵਿੱਚ ਸਾਰਾ ਕੁਝ ਦੱਸ ਹੀ ਦਿੱਤਾ। ਬਸ ਇਹ ਸਿੱਖ ਕੌਮ ਦਾ ਕੌਮੀ ਤਿਉਹਾਰ ਆ ਤੇ ਜਿਸ ਮਕਸਦ ਲਈ ਮਹਾਰਾਜ ਨੇ ਇਹ ਤਿਉਹਾਰ ਸ਼ੁਰੂ ਕੀਤਾ, ਉਹ ਖਾਲਸੇ ਨੂੰ ਆਪਣੇ ਸ਼ਾਸਤਰਬੰਦ ਹੋਣ ਲਈ ਔਰ ਮਨਮਤ ਨੂੰ ਤਿਆਗਣ ਲਈ, ਗੁਰਮਤ ਨੂੰ ਪਾਉਣ ਲਈ ਤੇ ਤਮਾਮ ਨਸ਼ੇ ਜਿਹੜੇ ਉਹਨਾਂ ਦਾ ਤਿਆਗ ਕਰਨ ਲਈ। ਨਾਲ ਹੀ ਮਹਾਰਾਜ ਨੇ ਆਖਿਆ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਜਿਹੜੀ ਸੰਤ ਦੀ ਸੇਵਾ ਆ ਉਹੀ ਹੋਲੀ ਆ। ਇਹਦੇ ਨਾਲ ਸਾਨੂੰ ਪ੍ਰਕਾਸ਼ ਰੂਪ ਪਰਮੇਸ਼ਰ ਵਾਹਿਗੁਰੂ ਜਿਹੜਾ ਉਹਦੇ ਨਾਮ ਦਾ ਰੰਗ ਲੱਗਦਾ। ਜਦੋਂ ਹੋਲੀ ਪਹਿਲੀ ਵਾਰ ਖੇਡੀ, ਉਹਨਾਂ ਦੇ ਮੌਕੇ ਦੀ ਗਵਾਹੀ ਭਾਈ ਨੰਦ ਲਾਲ ਜੀ ਨੇ ਦਿੱਤੀ ਹੈ। ਉਹ ਕਹਿੰਦੇ, ਗੁਲਾਲੋ ਆਰਫਾਨੇ ਅਜ਼ ਦਸਤੇ ਮੁਬਾਰਕ ਜ਼ਮੀਨੋਂ ਆਸਮਾਨ ਸੁਰਖਰੂ ਕਰਦ। ਸ਼ਹੀਦੀ ਬਾਗ ਦੇ ਕੋਲ ਮਹਾਰਾਜ ਨੇ ਇੱਕ ਗੁਲਾਲ ਨਾਲ ਬੁੱਕ ਭਰਿਆ, ਇੱਕ ਬੁੱਕ ਅਸਮਾਨ ਵੱਲ ਨੂੰ ਸੁੱਟਿਆ, ਦੂਸਰਾ ਜ਼ਮੀਨ ਵੱਲ ਨੂੰ ਸੁੱਟਿਆ, ਤੀਸਰਾ ਸਿੱਖ ਸੰਗਤਾਂ ਵੱਲ ਨੂੰ। ਕਿਸੇ ਨੇ ਪੁੱਛਿਆ ਆਨੰਦ ਲਾਲ ਜੀ ਨੂੰ, ਇਹ ਕੀ? ਮਹਾਰਾਜ ਕਹਿੰਦੇ ਕਿ ਕਲਗੀਧਰ ਪਾਤਸ਼ਾਹ ਜਿਹੜੇ ਆਕਾਸ਼ਚਰ ਜੀਵ ਆ, ਉਹਨਾਂ ਦੇ ਭਲੇ ਲਈ ਉਹਨਾਂ ਨੇ ਸੋਚਿਆ। ਜਿਹੜੇ ਜ਼ਮੀਨ 'ਤੇ ਆ ਚੱਲਦੇ, ਉਹਨਾਂ ਨੂੰ ਫਿਰ ਦੂਸਰੀ ਵਾਰ ਉਹਨਾਂ 'ਤੇ ਰੰਗ ਸੁੱਟਿਆ, ਉਹਨਾਂ ਨੂੰ ਨਾਮ ਦਾ ਰੰਗਤ ਵਿੱਚ ਰੰਗਿਆ। ਤੀਸਰਾ ਸੰਗਤ ਜਿਹੜੀ ਆ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ, ਉਹਨਾਂ ਨੂੰ ਇਨਾਮ ਦੇ ਰੰਗਣ ਵਿੱਚ ਰੰਗਤਾ। ਪਰ ਜੇ ਕੋਈ ਸ਼ਰਧਾ ਨਾ ਆਵੇ ਤਾਂ, ਜੇ ਕੋਈ ਮਨਮਤ ਕਰਦਾ, ਔਰ ਗੁਰਮਤਿ ਦੀਆਂ ਧੱਜੀਆਂ ਉਡਾ ਕੇ, ਜਿਵੇਂ ਬਾਬਾ ਜੀ ਨੇ ਦੱਸਿਆ ਕਿ ਹੁੱਲੜਬਾਜ਼ੀ ਕਰਨੀ ਇਤਿਆਦਿਕ, ਉਹ ਸਾਰਾ ਕੁਛ ਫਿਰ ਨਹੀਂ ਨਾਮ ਦਾ ਰੰਗ ਲੱਗੂਗਾ। ਆਪਾਂ ਨੇ ਜਿੱਥੇ ਇੱਥੇ ਨਾਮ ਦੀ ਰੰਗਤ ਵਿੱਚ ਰੰਗਣਾ, ਉੱਥੇ ਸ਼ਾਸਤਰਧਾਰੀ ਹੋ ਕੇ ਤੇ ਜ਼ੁਲਮ ਦਾ ਟਾਕਰਾ ਵੀ ਕਰਨਾ। ਤੇ ਮਹਾਰਾਜ ਨੇ ਇਹੀ ਸਾਨੂੰ ਉਪਦੇਸ਼ ਦਿੱਤਾ। ਤਮਾਮ ਲੰਗਰ ਜਿਹੜੇ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ, ਉਹਨਾਂ ਨੇ ਜੋ ਲੰਗਰ ਸ਼ੁਰੂ ਕੀਤੇ, ਸਾਨੂੰ ਇਹ ਪ੍ਰਸੰਨਤਾ ਆ। ਮੈਂ ਕਈ ਵਾਰ ਕਿਹਾ ਕਿ ਬਾਬੇ ਖੁਸ਼ਹਾਲ ਸਿੰਘ ਹੋਣੀ ਔਰ ਬਾਬਾ ਅਵਤਾਰ ਸਿੰਘ ਜੀ ਹੈਡ ਦਰਬਾਰ ਰੋਪੜ, ਇਹਨਾਂ ਹੀ ਉਸ ਅਸੂਲ ਨੂੰ ਸੰਭਾਲਿਆ ਔਰ ਹਰ ਥਾਂ 'ਤੇ ਲੰਗਰ ਦੇ ਪਹਿਰੇ ਲਾਉਣੇ ਕੋਈ ਛੋਟੀ ਗੱਲ ਨਹੀਂ ਗੀ। ਸੋ ਇੰਨੇ ਹੀ ਲਫ਼ਜ਼ਾਂ ਨਾਲ, ਕਿਉਂਕਿ ਕਾਫੀ ਲੰਬੀ ਹੋ ਜੂਗੀ ਵੀਡੀਓ, ਮੈਂ ਸੰਗਤ ਦਾ ਮਸ਼ਕੂਰ ਹਾਂ, ਉੱਥੇ ਹੀ ਜੀ ਸਟਾਰ ਜਿਹੜਾ ਚੈਨਲ ਆ ਉਹਨਾਂ ਦਾ ਵੀ ਮਸ਼ਕੂਰ ਆ, ਜਿਨ੍ਹਾਂ ਨੇ ਘੁੰਮ ਫਿਰ ਕਰਕੇ ਤੇ ਇਹ ਜਿਹੜਾ ਕਵਰਿੰਗ ਕਰ ਰਹੇ ਆ ਤਾਂ ਕਿ ਸੰਗਤ ਨੂੰ, ਕਿਉਂਕਿ ਇੱਕ ਲੋਕ ਗੀਤ ਹੁੰਦੇ ਆ, ਲੋਕ ਪ੍ਰਥਾ ਹੁੰਦੀ ਆ, ਜਿਹੜਾ ਤੁਹਾਡਾ ਸਮਾਜ ਆ, ਕਲਚਰ ਆ, ਉਹਦਾ ਅਸਲ ਨਮੂਨਾ ਜਿਹੜਾ ਆ ਉਹ ਲੋਕ ਪ੍ਰਥਾ ਚੋਂ ਤੇ ਲੋਕ ਗੀਤਾਂ ਚੋਂ ਮਿਲੂਗਾ। ਬਾਕੀ ਥਾਵਾਂ ਤੋਂ ਲਿਖਤਾਂ ਵਿੱਚ ਕਈ ਹੇਰਾ ਫੇਰੀਆਂ ਹੁੰਦੀਆਂ, ਲੋਕਾਂ ਨੂੰ ਤੁਸੀਂ ਬਦਲ ਨਹੀਂ ਸਕਦੇ। ਜੇ ਕੋਈ ਇਤਿਹਾਸ ਦਾ ਜਾਂ ਸਮਾਜ ਦਾ ਅਸਲ ਨਮੂਨਾ ਲੈਣਾ ਤੇ ਉਹ ਲੋਕ ਪ੍ਰਥਾ ਚੋਂ, ਲੋਕਾਂ ਚੋਂ ਮਿਲ ਸਕਦਾ। ਸੋ ਇਹ ਸੰਗਤ ਵਿੱਚ ਵਿਚਰ ਕੇ ਜਿਹੜਾ ਸਾਡਾ ਇਸ ਵੇਲੇ ਅਸਲ ਕਲਚਰ ਆ ਨਾ, ਉਹਨੂੰ ਪੇਸ਼ ਕਰ ਰਹੇ ਆ। ਸੋ ਜਿਹੜੇ ਹੈਗੇ ਸੀ ਕਰਮ ਸਿੰਘ ਹਿਸਟੋਰੀਅਨ ਸੀ, ਉਹਨਾਂ ਦਾ ਵੀ ਇਹੀ ਨਿਜ਼ਮ ਸੀ। ਬੜੇ ਵੱਡੇ ਉਹ ਰਾਈਟਰ ਹੋਏ ਆ ਤੇ ਉਹਨਾਂ ਨੇ ਘੁੰਮ ਘੁੰਮ ਕੇ ਤੇ ਬਿਰਧਾਂ ਦੇ ਬਚਨ ਇੱਕ ਕਿਤਾਬ ਲਿਖੀ, ਉਹਦੇ ਵਿੱਚ ਸਾਰਾ ਕੁਝ ਉਹਨਾਂ ਨੇ ਅੰਕਿਤ ਕੀਤਾ। ਉਹਨਾਂ ਦਾ ਵੀ ਇਹੀ ਤਰੀਕਾ ਸੀ। ਸੋ ਇਹਨਾਂ ਦੇ ਮਸ਼ਕੂਰ ਆ। ਕਈ ਵਾਰ ਆਪਾਂ ਮਸ਼ਕੂਰ ਸ਼ਬਦ ਨਾਲ ਜੋੜ ਦਿੰਦੇ, ਤਹਿ ਦਿਲੋਂ ਮਸ਼ਕੂਰ, ਉਹ ਸੁੱਧ ਨਹੀਂਗਾ, ਕਿਉਂਕਿ ਮਸ਼ਕੂਰ ਦਾ ਅਰਥ ਹੀ ਹੁੰਦਾ ਦਿਲ ਦੀ ਗਹਿਰਾਈ ਤੋਂ। ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਆਦਰ ਕਰਦੇ ਹਾਂ, ਸਨਮਾਨ ਕਰਦੇ ਹਾਂ। ਭੁੱਲ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ
ਕੀ ਫਤਿਹ। ਕੈਮਰਾਮੈਨ ਜੱਸ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।